ਸਤਿ ਸ਼੍ਰੀ ਅਕਾਲ ਜੀ, ਅ, ਤੁਹਾਡਾ ਸਵਾਗਤ ਹੈ ਜੀ ਸਾਡੀ PB ਸੱਤਰ ਦੀ ਖੁੰਡ ਚਰਚਾ 'ਚ। ਇਸ ਤੋਂ ਪਹਿਲਾਂ ਆਪਾਂ ਦੋ ਖੁੰਡ ਚਰਚਾ ਕਰ ਚੁੱਕੇ ਹਾਂ। ਜਿਹੜੀ ਪਹਿਲੀ ਖੁੰਡ ਚਰਚਾ ਸੀ, ਉਹ ਆਪਾਂ ਕੀਤੀ ਸੀ ਜਿਹੜੇ ਅ, ਪਟਿਆਲਾ ਰੋਡ ਤੇ ਜਾਂ ਜ਼ੀਰਕਪੁਰ 'ਚ ਕਿਤੇ ਵੀ ਜਿਹੜੀ ਕਲੋਨੀ ਆ ਬਣਦੀ ਆ, ਉਹਦੇ ਅੱਗੇ ਜਿਹੜੇ ਪੇੜ ਲਗਾਏ ਜਾਂਦੇ ਆ, ਉਹ ਸੁੱਕ ਜਾਂਦੇ ਆ। ਤੇ ਖੁੰਡ ਚਰਚਾ ਤੋਂ ਬਾਅਦ ਇਹ ਅਸਰ ਹੋਇਆ ਕਿ ਜਿਹੜੇ ਡਿਪਾਰਟਮੈਂਟ ਨੇ, ਵਣ ਵਿਭਾਗ ਨੇ ਉਹਨਾਂ ਦੀ ਇਨਕੁਆਇਰੀ ਖੋਲ੍ਹੀ ਹੈ ਤੇ ਜਿਹੜੇ ਸੁੱਕੇ ਹੋਏ ਪੇੜ ਸੀ, ਉਹਨਾਂ ਦੀ ਜੜ੍ਹਾਂ 'ਚੋਂ ਮਿੱਟੀ ਲੈ ਕੇ ਗਏ ਆ। ਤੇ ਜਿਹੜੀ ਆਪਣੀ ਦੂਜੀ ਖੁੰਡ ਚਰਚਾ ਸੀ, ਉਹ ਆਪਾਂ ਅ, ਕਰੀ ਸੀਗੀ ਜਿਹੜੇ ਅ, ਸੁਖਨਾ ਚੋਆ, ਉਹਨੂੰ ਭਰਿਆ ਜਾ ਰਿਹਾ ਹੈ ਅ, ਮਿੱਟੀ ਪਾ ਕੇ, ਨਜਾਇਜ਼ ਮਿੱਟੀ ਪਾ ਕੇ, ਤੇ ਨਗਰ ਕੌਂਸਲ ਨੇ ਉਹ ਆਪਣਾ ਅ, ਜਿਹੜਾ ਗੋਲਡ ਮਾਰਕ ਹੈ, ਉਹਦੇ ਤੇ ਪਰਚਾ ਦਰਜ ਕਰਾਇਆ। ਤੇ ਅੱਜ ਆਪਣੀ ਤੀਜੀ ਖੁੰਡ ਚਰਚਾ ਹੈਗੀ ਆ। ਇਸ ਖੁੰਡ ਚਰਚਾ ਦੇ ਵਿੱਚ ਸਾਡੇ ਸਾਡੇ ਨਾਲ ਅੱਜ ਸਪੈਸ਼ਲ ਤੌਰ ਤੇ ਆਏ ਆ ਨਗਰ ਕੌਂਸਲ ਜ਼ੀਰਕਪੁਰ ਦੇ ਜਿਹੜੇ ਅ, ਨਵੇਂ ਪ੍ਰਧਾਨ ਹੈ ਉਦੇਵੀਰ ਸਿੰਘ ਢਿੱਲੋਂ ਜੀ, ਤੇ ਉਹਨਾਂ ਨਾਲ ਗੱਲ ਕਰਨਗੇ ਸਾਡੇ ਸੀਨੀਅਰ ਰਿਪੋਰਟਰ ਜਿਹੜੇ ਅ, ਸੁਖਵਿੰਦਰ ਸੈਣੀ ਜੀ। ਆਓ ਤੁਹਾਨੂੰ ਆਪਾਂ ਗੱਲ ਕਰਾਉਂਦੇ ਹਾਂ ਜੀ। ਧੰਨ
ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੁੰਡ ਚਰਚਾ ਲੈ ਕੇ ਫੇਰ ਹਾਜ਼ਰ ਹਾਂ। ਇਸ ਵਾਰੀ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਵਾਰੀ ਵੀ ਜਿਹੜਾ ਸਾਡਾ ਮਸਲਾ ਹੈਗਾ, ਕਾਫੀ ਸੰਗੀਨ ਮਸਲਾ ਹੈਗਾ, ਕਾਫੀ ਜਿਹੜਾ ਪਬਲਿਕ ਹਿੱਤਾਂ ਵਾਲਾ ਹੈਗਾ। ਆਪਾਂ ਦੱਸਣਾ ਚਾਹੁੰਦੇ ਕਿ ਨਗਰ ਕੌਂਸਲ ਜ਼ੀਰਕਪੁਰ ਅ, ਨਗਰ ਕੌਂਸਲ ਜ਼ੀਰਕਪੁਰ ਜਿਹਦੇ ਵੀਹ ਸਾਲ ਪਹਿਲਾਂ ਅਕਾਲੀ ਦਲ ਦਾ ਰਾਜ ਰਿਹਾ ਹੈ, ਕੌਂਸਲ ਤੇ ਕਾਬਜ਼ ਰਹੇ ਆ, ਹੁਣ ਪਿਛਲੇ ਦੋ ਕੁ ਮਹੀਨਿਆਂ ਤੋਂ ਕਾਂਗਰਸ ਦੀ ਸਰਕਾਰ ਬਣੀ ਹੈ। ਉਹ ਪਿਛਲੇ ਘਪਲੇ ਕਾਫੀ ਨਿਕਲ ਕੇ ਸਾਹਮਣੇ ਆ ਰਹੇ ਆ, ਜਿਸ ਸੰਬੰਧੀ ਆਪਾਂ ਕਈ ਵਾਰੀ ਖਬਰਾਂ ਵੀ ਲਗਾਈਆਂ ਹੈਗੀਆਂ, ਪਰ ਜਿਹੜੀ ਹੈਗੀ ਆ ਪ੍ਰਸ਼ਾਸਨ ਦੇ ਜਿਹੜੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਇਸ ਸੰਬੰਧੀ ਅੱਜ ਆਪਾਂ ਇਸ ਸੀਰੀਅਸ ਮੈਟਰ ਤੇ ਗੱਲ ਕਰਨ ਲਈ ਅੱਜ ਸਾਡੇ ਨਾਲ ਜਿਹੜੇ ਨਗਰ ਕੌਂਸਲ ਜ਼ੀਰਕਪੁਰ ਦੇ ਪ੍ਰਧਾਨ ਉਦੇਵੀਰ ਢਿੱਲੋਂ ਜੀ ਸਾਡੇ ਨਾਲ ਹਾਜ਼ਰ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ। ਮੈਂ ਸਾਰੇ ਜਿੰਨੇ ਅ, ਖੁੰਡ ਚਰਚਾ ਦੇ ਸਾਡੇ ਵਿਊਅਰਸ ਨੇ ਤੁਹਾਡੇ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਸਮੇਂ ਦੌਰਾਨ ਜਿਵੇਂ ਮਹਾਮਾਰੀ ਚੱਲ ਰਹੀ ਹੈ, ਮੈਂ ਇਹ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ, ਤੁਹਾਡੇ ਪਰਿਵਾਰ ਸਾਰੇ ਤੰਦਰੁਸਤ ਹੋਣਗੇ, ਤੇ ਇਹੀ ਆਸ ਕਰਦਾ ਵੀ ਤੁਹਾਡਾ ਪਰਿਵਾਰ ਅੱਗੇ ਵੀ ਤੰਦਰੁਸਤ ਰਹੇ।
ਅ, ਢਿੱਲੋਂ ਸਾਹਿਬ, ਇੱਕ ਅ, ਬੜਾ ਅਹਿਮ ਮਸਲਾ ਹੈਗਾ ਜਿਹੜਾ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕੀਤਾ ਸੀਗਾ। ਇੱਕ ਸਤੱਤਰ ਨੰਬਰ ਮਤਾ ਪਿਆ ਸੀਗਾ ਆਪਣੇ ਨਗਰ ਕੌਂਸਲ ਜ਼ੀਰਕਪੁਰ ਚ ਇੱਕ ਸੱਤ ਦੋ ਹਜ਼ਾਰ ਸੋਲਾਂ ਦਾ। ਉਹਦੇ ਸੰਬੰਧੀ ਇਹ ਆਪਣਾ ਆਪਸ ਚ ਇਹਨਾਂ ਦਾ ਕੰਪਰੋਮਾਈਜ਼ ਹੋਇਆ ਸੀਗਾ ਕਿ ਜਿਹੜਾ ਅ, ਆਪਣਾ ਗੋਲਡ ਮਾਰਕ ਪ੍ਰੋਜੈਕਟ ਹੈਗਾ ਪੁਰਾਣੇ ਕਾਲਕਾ ਰੋਡ ਤੇ, ਉਹਨਾਂ ਵੱਲੋਂ ਅ, ਅ, ਇੱਕ ਹਜ਼ਾਰ ਪੇੜ ਲਾਇਆ ਜਾਣਾ ਸੀ, ਪੰਜ ਸੌ ਗਮਲੇ ਰੱਖੇ ਜਾਣੇ ਸੀਗੇ। ਉਹ ਕੁਛ ਨਹੀਂ ਕੀਤਾ, ਪਰ ਉਹਨਾਂ ਨੇ ਐਡਵਰਟਾਈਜ਼ਮੈਂਟ ਉੱਦਾਂ ਹੀ ਲਾਈ ਹੋਈ ਉਸੇ ਦਿਨ ਤੋਂ।
ਉਹਦੇ ਉੱਤੇ ਮੈਂ ਜਿਵੇਂ ਮੇਰੀ ਨਿਗਾਹ ਦੇ ਵਿੱਚ ਇਹ ਆਇਆ, ਆਪਣੀ ਪਹਿਲਾਂ ਵੀ ਚਰਚਾ ਇਸ ਗੱਲ ਤੇ ਹੋਈ ਹੈ, ਉਦੋਂ ਮੈਂ ਕਢਾਇਆ ਦੋ ਹਜ਼ਾਰ ਸੋਲਾਂ 'ਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਇਹਨਾਂ ਦੀ ਕਮੇਟੀ ਤਾਂ ਲਗਾਤਾਰ ਅਕਾਲੀ ਦਲ ਦੀ ਰਹੀ ਹੈ, ਉਦੋਂ ਇਹਨਾਂ ਨੇ ਮਤਾ ਪਾ ਕੇ ਇੱਕ ਉਹ ਪੰਜ ਸਾਲ ਵਾਸਤੇ ਜਿਹੜੀ ਉਹ ਟੈਂਕੀ ਵੀ ਸੀਗੀ ਉਹ ਦਿੱਤੀ ਗਈ, ਉਹਦੇ ਵਿੱਚ ਕੁਝ ਚੀਜ਼ਾਂ ਇਹਨਾਂ ਨੇ ਪਾਈਆਂ ਵੀ, ਤੇ ਉਹ ਚੀਜ਼ ਨੂੰ ਇਹਨਾਂ ਨੇ ਵਿੱਚ ਜਿਹੜੇ ਕੁਝ ਇਹੋ ਜਿਹੀਆਂ ਪਾਈਆਂ ਜਿਹੜੀ ਕਿ ਉਦੋਂ ਡਾਇਰੈਕਟਰ ਦਫ਼ਤਰ ਦੇ ਵਿੱਚ ਦਿੱਤੀ ਗਈਆਂ, ਤੇ ਉਧਰੋਂ ਜਵਾਬ ਇਹ ਆਇਆ ਵੀ ਇਹ ਜਿਹੜੀ ਟਾਊਨ ਪਲੈਨਿੰਗ ਦੇ ਡਾਇਰੈਕਟਰ ਨੇ ਉਹਨਾਂ ਨੂੰ ਭੇਜੀ ਜਾਂਦੀ ਹੈ ਉਹਨਾਂ ਦੇ ਸੁਝਾਅ ਵਾਸਤੇ ਤੇ ਉਹਨਾਂ ਦੇ ਕਮੈਂਟਸ ਵਾਸਤੇ।
ਓਕੇ।
ਉਹਦੇ ਤੋਂ ਬਾਅਦ ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਹੋਈ, ਤੇ ਇਹਨਾਂ ਨੇ ਲਗਾਤਾਰ ਉਵੇਂ ਹੀ ਉਸ ਸਮੇਂ ਤੋਂ ਜਿਹੜਾ ਗੋਲਡ ਮਾਰਕ ਪ੍ਰੋਜੈਕਟ ਹੈਗਾ ਉਹ ਉਸ ਟੈਂਕੀ ਨੂੰ ਉਵੇਂ ਵਰਤਦੇ ਰਹੇ ਨੇ। ਤੇ ਹੁਣ ਜਦੋਂ ਇਹ ਅਸੀਂ ਕਾਉਂਸਲ ਦੇ ਵਿੱਚ ਆਏ ਆ, ਤੁਸੀਂ ਧਿਆਨ ਦੇ ਵਿੱਚ ਲਿਆਂਦੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿਉਂਕਿ ਪਿਛਲੇ ਸਮੇਂ ਦਾ ਅਸੀਂ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਧਿਆਨ 'ਚ ਆਉਣ ਸਮਾਂ ਲੱਗ ਜਾਂਦਾ, ਪਰ ਤੁਸੀਂ ਇਹ ਚੀਜ਼ ਸਾਡੇ ਧਿਆਨ ਦੇ ਵਿੱਚ ਲਿਆਂਦੀ। ਸੋ ਉਦੋਂ ਬਾਅਦ ਜਿਹੜਾ ਹੈਗਾ ਅਸੀਂ ਉਹਦੇ ਵਿੱਚ ਜਿਹੜਾ ਕਢਾਈਆਂ ਚੀਜ਼ਾਂ ਜਿਹਦੇ ਵਿੱਚ ਉਹਨਾਂ ਨੂੰ ਇਹਦੇ ਬਾਰੇ ਕਿਹਾ ਵੀ ਗਿਆ ਵੀ ਤੁਸੀਂ ਜਿਹੜੀ ਉੱਪਰ ਉਹਨਾਂ ਨੇ ਉਹ ਲਾਈ ਹੈ ਉਹਦੇ ਤੇ ਤੁਹਾਡਾ ਇਹ ਚੀਜ਼ਾਂ ਜਦੋਂ ਨਹੀਂ ਤੁਸੀਂ ਆਪਦੀ ਮਸ਼ਹੂਰੀ ਵੀ ਕਰ ਰਹੇ ਹੋ, ਜਿਹਦੇ ਤੇ ਉਹ ਤੁਹਾਨੂੰ ਫਾਈਨ ਜਿਹੜਾ ਹੈਗਾ ਅਸੀਂ ਜਿਹੜਾ ਅਸੀਂ ਪ੍ਰੋਪਰ ਜਿਹੜਾ ਕਾਨੂੰਨੀ ਪ੍ਰਕਿਰਿਆ ਦੇ ਹਿਸਾਬ ਨਾਲ ਜਿੰਨਾ ਫਾਈਨ ਬਣਦਾ ਵੀ ਹੈ, ਤੇ ਕੁਛ ਅਸੀਂ ਪਹਿਲਾਂ ਉਹਨਾਂ ਨੂੰ ਦਿੱਤੀਆਂ ਵੀ ਜਿਹਦੇ ਵਿੱਚ ਕੁਛ ਇੱਕ ਜਗ੍ਹਾ ਵੀ ਉਹਨਾਂ ਨੇ ਕਮੇਟੀ ਵੱਲੋਂ ਕੋਈ ਰਸਤਾ ਜਾਂ ਹੋਰ ਹੈ ਕੋਈ ਇਹੋ ਜਿਹੀ ਚੀਜ਼ ਵੀ ਨਿਕਲ ਕੇ ਸਾਹਮਣੇ ਆਈ ਸੀ ਜਿਹਦੇ ਪੈਸੇ ਉਹਨਾਂ ਨੇ ਨਹੀਂ ਜਮ੍ਹਾਂ ਕਰਵਾਏ ਸੀ। ਉਹ ਹੁਣ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਕੁਛ ਪੈਸੇ ਉਹਦੇ ਵਿੱਚ ਕਮੇਟੀ ਦੇ ਵਿੱਚ ਜਮ੍ਹਾਂ ਕਰਵਾਏ, ਜਿਹਦੇ ਵਿੱਚੋਂ ਹਜੇ ਵੀ ਕੁਛ ਅਮਾਉਂਟ ਜਿਹੜਾ ਉਹਨਾਂ ਦਾ ਪੈਂਡਿੰਗ ਹੈ, ਉਹਦੇ ਤੇ ਵੀ ਅਸੀਂ ਲਗਾਤਾਰ ਜਿਹੜੀ ਉਹ ਚੀਜ਼ ਹੈ ਉਹਨੂੰ ਕੱਢ ਕੇ ਉਹਦੇ ਤੇ ਵੀ ਜੋ ਸਹੀ ਪ੍ਰਕਿਰਿਆ ਉਹਨੂੰ ਅਸੀਂ ਅਪਣਾ ਕੇ ਅੱਗੇ ਵਧਾਂਗੇ।
ਇਹ ਤਗੜੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਤੱਤਰ ਨੰਬਰ ਮਤਾ ਤੇ ਪਾਤਾ ਹਾਊਸ ਨੇ, ਉੱਪਰ ਅਪਰੂਵਲ ਕਹਿੰਦੇ ਉੱਪਰੋਂ ਸਰਕਾਰ ਵੱਲੋਂ ਅਪਰੂਵਲ ਨਹੀਂ ਆਈ, ਇਹਦਾ ਮਤਲਬ ਨਜਾਇਜ਼ ਆ ਸਾਰਾ ਫਿਰ।
ਬਿਲਕੁਲ, ਜੇ ਸਰਕਾਰ ਵੱਲੋਂ ਅਪਰੂਵਲ ਨਹੀਂ ਜਦੋਂ ਤੱਕ ਮਿਲਦੀ ਉਦੋਂ ਤੱਕ ਉਹਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ। ਸੋ ਇਹਨਾਂ ਨੇ ਉਦੋਂ ਇੱਕ ਸਾਲ ਤੋਂ ਬਾਅਦ ਇਹਨਾਂ ਦੀ ਵੀ ਸਰਕਾਰ ਰਹੀ, ਨਾ ਉਦੋਂ ਇਹਨਾਂ ਨੇ ਅਪਰੂਵਲ ਲਈ ਤੇ ਨਾ ਉਹਦੇ ਤੋਂ ਬਾਅਦ ਉੱਥੇ ਪਈ, ਕਿਉਂਕਿ ਉਹ ਇੱਕ ਸਾਲ ਦੇ ਵਿੱਚ ਮਤੇ ਦੀ ਜਿਹੜੀ ਵੈਲਿਡਿਟੀ ਹੈ ਉਹ ਵੀ ਜਿਹੜੀ ਹੈ ਖਤਮ ਹੋਣ ਦੀ ਤਾਦਾਦ ਤੇ ਹੁੰਦੀ ਹੈ। ਤੋ ਉਹ ਚੀਜ਼ ਜਦੋਂ ਇਹਨਾਂ ਨੇ ਪੈਰਵਾਈ ਨਹੀਂ ਕੀਤੀ ਤੇ ਉੱਥੇ ਪਈ ਰਹੀ ਤੇ ਉਵੇਂ ਹੀ ਉਹ ਚੀਜ਼ ਅੱਗੇ ਵੱਧਦੀ ਗਈ ਹੈ। ਤੇ ਜਿਵੇਂ ਸਾਡੇ ਕੋਲੇ ਕਾਉਂਸਲ ਆਈ ਹੈ, ਅਸੀਂ ਉਹਦੇ ਧਿਆਨ 'ਚ ਤੁਸੀਂ ਲਿਆਂਦਾ ਤਾਂ ਅਸੀਂ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਲੈ ਕੇ ਅੱਗੇ ਵਧ ਰਹੇ।
ਇਹਦਾ ਮਤਲਬ ਕਿ ਸਾਡਾ ਜਿਹੜਾ ਨਗਰ ਕੌਂਸਲ ਨਾਲ ਇਹਨਾਂ ਕਰੋੜਾਂ ਰੁਪਏ ਦਾ ਘਪਲਾ ਹੋ ਗਿਆ ਫਿਰ।
ਬਿਲਕੁਲ, ਇਹਨਾਂ ਨੇ ਜਿਹੜਾ ਹੈਗਾ ਉਹ ਟੈਂਕੀ ਦੇ ਰਿਲੇਟਡ ਵੀ ਜਿਹੜਾ ਹੈਗਾ ਉਹਦੇ ਤੇ ਆਪਦਾ ਇਹ ਪ੍ਰੋਜੈਕਟ ਦਾ ਜਿਹੜੀ ਮਸ਼ਹੂਰੀ ਕਰਦੇ ਰਹੇ, ਜਿਹਦੇ ਕਰਕੇ ਇਹਨਾਂ ਨੇ ਕਈ ਤਰ੍ਹਾਂ ਜੇ ਦੇਖੀਏ ਤਾਂ ਉਹਦੇ ਫਾਇਦੇ ਵੀ ਇਹਨਾਂ ਨੇ ਲਏ ਹੋਣੇ ਆ।
ਹੂੰ।
ਸੋ ਕੱਲੀ ਕੱਲੀ ਚੀਜ਼ ਜਿਹੜੀ ਆ ਉਹਦੇ ਤੇ ਅਸੀਂ ਪੜਤਾਲ ਕਰਕੇ ਜੋ ਉਹਦੇ ਤੇ ਬਣਦੀ ਕਾਰਵਾਈ ਉਹ ਅਸੀਂ ਕਰਨੀ ਕਰਨੀ।
ਇੱਕ ਢਿੱਲੋਂ ਸਾਹਿਬ, ਇੱਕ ਹੋਰ ਬੜਾ ਤਗੜਾ ਮਸਲਾ ਜਿਹੜਾ ਹੈਗਾ ਨਗਰ ਕੌਂਸਲ ਦਾ ਉੱਭਰ ਕੇ ਸਾਹਮਣੇ ਆਇਆ, ਪਿੱਛੇ ਸੋਸ਼ਲ ਮੀਡੀਆ ਤੇ ਵੀ ਕਾਫੀ ਰੌਲਾ ਪਿਆ ਸੀਗਾ ਕਿ ਐਨ ਕੇ ਸ਼ਰਮਾ ਜੀ ਵੱਲੋਂ ਕੁਛ ਜਿਹੜੇ ਹੈਗੇ ਆ EMPLOYEE ਰੱਖੇ ਗਏ ਜੋ ਕੰਮ ਉਹਨਾਂ ਦਾ ਕਰਦੇ ਆ, ਤਨਖਾਹ ਨਗਰ ਕੌਂਸਲ ਤੋਂ ਲੈਂਦੇ ਸੀ।
ਬਿਲਕੁਲ, ਇਹ ਜਿਹੜੀ ਗੱਲ ਹੈਗੀ ਹੈ, ਜਦੋਂ ਮੇਰੇ ਧਿਆਨ ਦੇ ਵਿੱਚ ਜਿੱਦਣ ਅਸੀਂ ਸੀਟ ਤੇ ਆਏ ਹਾਂ, ਮੇਰੇ ਧਿਆਨ ਦੇ ਵਿੱਚ ਇਹ ਗੱਲ ਆਈ, ਜਿਹਦੀ ਮੈਂ ਇੱਕ ਇਨਕੁਆਇਰੀ ਵੀ ਮਾਰਕ ਕੀਤੀ ਤੇ ਉਹਦੇ ਤੋਂ ਬਾਅਦ ਕੁਛ ਉਹ ਜਿਹੜੇ ਮੁਲਾਜ਼ਮ ਹੈ, ਮੈਂ ਉਹਨਾਂ ਦਾ ਸਾਰਾ ਰਿਕਾਰਡ ਜਿਹੜਾ ਅੰਦਰੋਂ ਕਢਾ ਕੇ ਉਹ ਪੰਜ ਚਾਰ ਇਹੋ ਜਿਹੇ ਮੁਲਾਜ਼ਮ ਸਨ, ਉਹਨਾਂ ਨੂੰ ਵਾਪਸ ਤੈਨਾਤੀ ਤੇ ਪਹਿਲਾਂ ਸੱਦਿਆ ਗਿਆ, ਉਹਨਾਂ ਨੂੰ ਪੁੱਛਿਆ ਵੀ ਗਿਆ ਵੀ ਤੁਸੀਂ ਕਿੱਥੇ, ਤੇ ਮੇਰੇ ਕੋਲੇ ਆਪ ਉਹ ਜਿਹੜੇ ਮੁਲਾਜ਼ਮ ਨੇ ਉਹ ਇਹ ਮੰਨੇ ਵੀ ਅਸੀਂ ਐਮ ਐਲ ਏ ਸਾਹਿਬ ਦੀ ਗੱਡੀ ਜਿਹੜੀ ਹੈ, ਉਹਨਾਂ ਦੇ ਭਰਾ ਦੀ ਜਿਹੜੀ ਗੱਡੀ ਹੈ, ਅਸੀਂ ਉਹਨਾਂ ਕੋਲੇ ਕੋਠੀ ਦੇ ਵਿੱਚ ਸਨ ਤੇ ਮੈਂ ਉਦਣ ਤੋਂ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉੱਥੇ ਲਵਾਉਣੀ ਬਰਕਰਾਰ ਸ਼ੁਰੂ ਕੀਤੀ ਤਾਂ ਕਿ ਉਹ ਕਮੇਟੀ ਦੇ ਵਿੱਚ ਰਹਿਣ, ਕਿਉਂਕਿ ਕਮੇਟੀ ਤੋਂ ਇੰਨੇ ਸਾਲ ਲੰਬਾ ਸਮਾਂ ਤਨਖਾਹਾਂ ਲੈਂਦੇ ਰਹੇ ਆ ਤੇ ਕੰਮ ਜਿਹੜਾ ਉਹ ਪ੍ਰਾਈਵੇਟ ਥਾਵਾਂ ਤੇ ਕਰਦੇ ਰਹੇ। ਉਵੇਂ ਹੀ ਇੱਕ ਮੁਲਾਜ਼ਮ ਇਹੋ ਜਿਹਾ ਵੀ ਸੀ ਜਿਹੜਾ ਤਨਖਾਹ ਕਮੇਟੀ ਤੋਂ ਲੈਂਦਾ ਸੀ, ਪਰ ਐਮ ਐਲ ਏ ਸਾਹਿਬ ਦੇ ਜਿਹੜੇ ਆਪਣੇ ਪ੍ਰੋਜੈਕਟ ਸਨ ਉਹਨਾਂ ਦੀ ਦੇਖ ਰੇਖ ਕਰਦਾ ਸੀ।
ਅੱਛਾ।
ਸੋ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਤੇ ਵੀ ਆਈ, ਉਹੀ ਮੁਲਾਜ਼ਮਾਂ ਨੇ ਕਮੇਟੀ ਦੇ ਉਲਟ ਜਾ ਕੇ ਕੁਝ ਇਹੋ ਜਿਹੀ ਕਾਰਵਾਈ ਕੀਤੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਈ, ਜੋ ਕਿ ਕਮੇਟੀ ਦੇ ਵੱਲੋਂ ਜਿਹੜਾ ਸਮਾਨ ਲਿਆਂਦਾ ਜਾਂਦਾ ਹੈ, ਜੇ ਕੋਈ ਗਲਤ ਉਸਾਰੀ ਕੀਤੀ ਜਾਂਦੀ ਹੈ, ਉਹਨਾਂ ਦੀ ਪਰਚੀ ਕੱਟੀ ਜਾਂਦੀ ਹੈ, ਉਹ ਸਾਰਾ ਸਹੀ ਸੀ। ਸਿਰਫ ਸਿਆਸੀ ਲਾਹਾ ਲੈਣ ਦੇ ਲਈ ਤੇ ਸਿਆਸੀ ਸ਼ਹਿ ਦੇ ਉੱਤੇ ਉਹਨਾਂ ਨੇ ਕਿਹੋ ਜਿਹਾ ਕੰਮ ਕੀਤਾ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਇਹ ਗੱਲ ਜਿਹੜੀ ਹੈ ਕਬੂਲੀ ਵੀ ਤੇ ਜਿਹੜੀ ਬਣਦੀ ਕਾਰਵਾਈ ਸੀ ਉਹਦੇ ਹਿੱਤ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਕੀਤੀ ਗਈ ਹੈ। ਸੋ ਅਸੀਂ ਹਰ ਇੱਕ ਗੱਲ ਤੇ, ਕਿਉਂਕਿ ਜਿਹੜੀ ਨਗਰ ਕੌਂਸਲ ਹੈ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਲੋਕਾਂ ਦੀ ਸੇਵਾ ਦੇ ਲਈ ਹੈ, ਉਹ ਨਾ ਕਿ ਇੱਕ ਇਹੋ ਜਿਹੀ ਸੰਸਥਾ ਹੈ ਜਿਹਨੇ ਪ੍ਰੋਫਿਟ ਕਮਾ ਕੇ ਦੇਣਾ। ਸੋ ਜਿਹੜੀ ਨਗਰ ਕੌਂਸਲ ਹੈ, ਜੋ ਅਸੀਂ ਵੱਧ ਤੋਂ ਵੱਧ ਸਹੂਲਤ ਸਹੀ ਮਾਇਨੇ ਦੇ ਵਿੱਚ ਲੋਕਾਂ ਨੂੰ ਦੇ ਸਕਦੇ ਹਾਂ, ਅਸੀਂ ਉਹ ਦੇਣੀ ਹੈ, ਅਸੀਂ ਇਸ ਗੱਲ ਤੇ ਵਚਨਬੱਧ।
ਇੱਕ ਉੱਥੇ ਜਿਹੜੇ ਆਪਣੇ EMPLOYEE ਹੈਗੇ ਆ, ਜਿੱਦਾਂ ਰਵਿੰਦਰ ਹੋ ਗਿਆ ਤੁਹਾਡਾ ਕਾਫੀ ਪੁਰਾਣਾ, ਉਹਨੇ ਦੋਸ਼ ਲਾਇਆ ਕਿ ਸਾਡੀ ਸੀਨੀਅਰਟੀ ਨੂੰ ਕੱਟ ਕੇ ਚਾਰ ਪੰਜ ਬੰਦੇ ਔਨ ਰੋਲ ਰੱਖ ਲਏ, ਜੋ ਕਿ ਸਰਾਸਰ ਗਲਤ ਹੈ।
ਉਹ ਇਹੀ ਬੰਦੇ ਸਨ ਜਿਹੜੇ ਸਿਆਸੀ ਲਾਹਾ ਵਾਸਤੇ ਕੁਝ ਆਪਣੇ ਬੰਦਿਆਂ ਨੂੰ ਫਾਇਦਾ ਦੇਣ ਵਾਸਤੇ ਉਦੋਂ ਇਹਨਾਂ ਨੇ ਰੱਖੇ ਗਏ, ਸਾਰਿਆਂ ਦੀ ਸੀਨੀਅਰਟੀ ਨੂੰ ਪਿੱਛੇ ਛੱਡ ਕੇ। ਉਹਨਾਂ ਦੀ ਜਿਹੜੇ ਕਾਗਜ਼ ਪੱਤਰ ਵੀ ਸਨ ਉਦੋਂ ਪਹਿਲਾਂ ਕਈ ਬੜਾ ਲੰਬਾ ਸਮਾਂ ਤੁਸੀਂ ਵੀ ਉਹਨਾਂ ਦੇ ਨਾਲ ਦੇਖਦੇ ਰਹੇ ਹੋ, ਉਹ ਲੜਾਈ ਬੜੇ ਦੇਰ ਤੋਂ ਲੜ ਰਹੇ ਸੀਗੇ। ਉਹਨਾਂ ਦਾ ਜਿਹੜਾ ਰਿਕਾਰਡ ਹੈ ਪੁਰਾਣੇ ਸਮੇਂ ਦੇ ਵਿੱਚ ਇਹਨਾਂ ਨੇ ਆਪਣੀ ਸਰਕਾਰ ਵੇਲੇ ਰਿਕਾਰਡ ਤੱਕ ਉਹਨਾਂ ਦੇ ਗਾਇਬ ਕਰਤੇ, ਨਾ ਉਹਨਾਂ ਦਾ ਰਿਕਾਰਡ ਮਿਲਿਆ। ਸੋ ਹੁਣ ਸਾਡੀ ਸਰਕਾਰ ਨੇ ਵੀ ਇਸ ਗੱਲ ਤੇ ਇੱਕ ਪ੍ਰਸਤਾਵ ਲਿਆਂਦਾ, ਜਿੱਥੇ ਬ੍ਰਹਮ ਮਹਿੰਦਰਾ ਜੀ ਨੇ ਲਿਆਂਦਾ ਵੀ ਉਹਨਾਂ ਦਾ ਸਾਰਾ ਜਿੰਨਾ ਡਾਟਾ ਉਹ ਇਕੱਲੇ ਸਾਰੇ ਯੂਜ਼ ਤੋਂ ਇਕੱਠਾ ਕਰਾ ਕੇ ਮੰਗਾਇਆ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਪੱਕਾ ਕਰਨ ਵਾਸਤੇ ਜੇ ਕੋਈ ਪ੍ਰਪੋਜ਼ਲ ਤਿਆਰ ਕੀਤੀ ਜਾਵੇ।
ਹੂੰ।
ਸੋ ਅਸੀਂ ਬੜੇ ਉਹਦੇ ਤੇ ਸੰਜੀਦਾ ਤੇ ਅਸੀਂ ਉਹਨੂੰ ਲੈ ਕੇ ਅੱਗੇ ਵਧਾਂਗੇ। ਜੋ ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਸਹੂਲਤ ਦੇ ਸਕਦੇ ਹਾਂ ਸਾਡੇ ਅਧਿਕਾਰ ਖੇਤਰ ਦੇ ਅੰਦਰ ਅੰਦਰ, ਉਹ ਅਸੀਂ ਜ਼ਰੂਰ ਦੇਵਾਂਗੇ।
ਇੱਕ ਉੱਥੇ ਇੱਕ ਹੋਰ ਇਹ ਮਸਲਾ ਸਾਹਮਣੇ ਆਇਆ ਜੋ ਹੈ ਕਾਫੀ ਸੰਜੀਦਾ ਵੀ ਜੇ ਸੋਚਿਆ ਜਾਏ, ਕਿ ਇਹ ਜਿਹੜੇ ਤੁਸੀਂ ਚਾਰ ਪੰਜ ਮੁਲਾਜ਼ਮਾਂ ਦੀ ਗੱਲ ਕੀਤੀ, ਇਹ ਜਿਹੜਾ ਬੰਦਾ ਆਉਂਦਾ ਉਹਦੀ ਵੀਡੀਓ ਖਿੱਚ ਕੇ ਕਿਤੇ ਵਾਇਰਲ ਕਰਦੇ ਜਾਂ ਕਿਤੇ ਭੇਜਦੇ, ਇੱਦਾਂ ਦੀ ਵੀ ਕੋਈ ਗੱਲ ਆਈ?
ਮੇਰੇ ਧਿਆਨ ਦੇ ਵਿੱਚ ਲਿਆਂਦੀ ਗਈ, ਜਿਹਦੇ ਤੇ ਮੈਂ ਇਸ ਗੱਲ ਨੂੰ ਕੱਢ ਰਿਹਾ। ਇਹ ਜ਼ਰੂਰ ਮੈਨੂੰ ਦੱਸਿਆ ਗਿਆ ਵੀ ਕੁਝ ਬੰਦੇ, ਜਿਵੇਂ ਜੇ ਮੇਰੇ ਕੋਲੇ ਕੁਝ ਲੋਕ ਉੱਥੇ ਪਬਲਿਕ ਮਿਲਣ ਆਉਂਦੀ ਹੈ ਜਾਂ ਕੁਝ ਉੱਥੇ ਅਧਿਕਾਰੀਆਂ ਨੂੰ ਮਿਲਣ ਜਾਂਦੇ ਆ, ਵੀ ਉਹਨਾਂ ਦੀਆਂ ਫੋਟੋਆਂ ਜਾਂ ਉਹਨਾਂ ਦੀ ਜਾਣਕਾਰੀ ਜਿਹੜੀ ਹੈ ਹਰ ਇੱਕ ਦੀ, ਇੱਕ ਤਰ੍ਹਾਂ ਦਾ ਜਿਵੇਂ ਤੁਸੀਂ ਇਹ ਕਹਿ ਲਓ ਵੀ ਸੀਸੀਟੀਵੀ ਕੈਮਰੇ ਦੀ ਤਰ੍ਹਾਂ ਕੰਮ ਕਰ ਰਹੇ ਸਨ ਉਹਨਾਂ ਦੇ। ਸੋ ਇਹ ਚੀਜ਼ਾਂ ਸਾਹਮਣੇ ਆਈਆਂ, ਇਹਨਾਂ ਨੂੰ ਹਜੇ ਮੈਂ ਪੁਖਤਾ ਨਹੀਂ ਕਹਿ ਸਕਦਾ, ਇਹਨਾਂ ਤੇ ਅਸੀਂ ਕੰਮ ਕਰ ਰਹੇ, ਜੇ ਕੋਈ ਸਾਹਮਣੇ ਆਊਗੀ ਤਾਂ ਉਹਦੇ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਪਰ ਜੋ ਚੀਜ਼ ਲੋਕਾਂ ਦੇ ਲਈ ਹੈ ਉਹ ਲੋਕਾਂ ਦੇ ਲਈ ਵਰਤੀ ਜਾਣੀ ਚਾਹੀਦੀ ਹੈ ਤੇ ਲੋਕਾਂ ਦੇ ਲਈ ਹੀ ਕੰਮ ਕਰਨਾ ਚਾਹੀਦਾ।
ਇੱਕ ਇਹ ਢਿੱਲੋਂ ਸਾਹਿਬ, ਇਹ ਬੜਾ ਦੇਖਿਆ ਗਿਆ ਕਿ ਜਿਹੜੇ ਜੀਰਕਪੁਰ ਦੇ ਵਿੱਚ ਨਜਾਇਜ਼ ਉਸਾਰੀਆਂ ਜਿਹੜੀਆਂ ਹੋਈਆਂ ਹੈਗੀਆਂ, ਆਪਾਂ ਕੱਲ੍ਹ ਵੀ ਇੱਕ ਮਸਲਾ ਤੁਹਾਡੀ ਨੇਹਾ ਸ਼ਰਮਾ ਕੌਂਸਲਰ ਹੈਗੀ ਆ ਕਿ ਉਹ ਧੱਕੇ ਨਾਲ ਪਾਣੀ ਜੋੜ ਲਿਆ ਗਿਆ। ਇਹ ਜਿਹੜੇ ਬਿਲਡਰ ਕਮਾਈਆਂ ਕਰਕੇ ਆਪ ਤੇ ਭੱਜ ਗਏ ਆ ਤੇ ਲੋਕਾਂ ਨੂੰ ਸਹੂਲਤਾਂ ਦੇਣ ਨੂੰ ਗਲੇ ਦੀ ਹੱਡੀ ਨਗਰ ਕੌਂਸਲ ਦੇ ਛੱਡ ਗਏ।
ਬਿਲਕੁਲ, ਜਿਹੜਾ ਇਹ ਕੱਲ੍ਹ ਦਾ ਮਸਲਾ ਹੈਗਾ, ਇਹ ਸ਼ਗੁਨ ਜਿਹੜਾ ਹੈਗਾ ਅਪਾਰਟਮੈਂਟ ਦੇ ਨਾਲ ਉੱਥੇ ਜਿਹੜੀ ਕੁਛ ਫਲੈਟ ਨੇ ਜਿਹੜੇ ਬਣਾਏ, ਉਹ ਬਿਲਡਰ ਨੇ ਬਣਾ ਕੇ ਅੱਜ ਉਹ ਬਿਲਡਰ ਦਾ ਕੋਈ ਅਤਾ ਪਤਾ ਨਹੀਂ ਹੈ ਕਿੱਥੇ ਹੈ, ਨਾ ਕੋਈ ਉਹਦੀ ਹੈਂਡਓਵਰ ਹੋਈ ਹੈ। ਲੋਕ ਉੱਥੇ ਤਰਸ ਰਹੇ ਨੇ, ਪਾਣੀ ਉੱਥੇ ਜਿਹੜਾ ਉਹਨਾਂ ਨੂੰ ਨਹੀਂ ਮਿਲ ਰਿਹਾ ਸੀ। ਇਹ ਮੇਰੇ ਗੱਲ ਧਿਆਨ ਦੇ ਵਿੱਚ ਆਈ ਤੇ ਇਹ ਚੀਜ਼ਾਂ ਜ਼ਰੂਰ ਹੈ, ਪਿਛਲੇ ਸਮੇਂ ਦੇ ਵਿੱਚ ਇਹ ਇੰਨਾ ਲੰਬਾ ਸਮਾਂ ਕਮੇਟੀ ਇਹਨਾਂ ਦੇ ਕੋਲੇ ਰਹੀ ਹੈ, ਇਹਨਾਂ ਦੇ ਅਧਿਕਾਰ, ਇਹਨਾਂ ਦੇ ਉੱਥੇ ਅਫਸਰ ਸਾਹਿਬਾਨ ਰਹੇ ਹੈ, ਇਸ ਚੀਜ਼ ਦਾ ਕਿਸੇ ਨੇ ਧਿਆਨ ਨਹੀਂ ਦਿੱਤਾ। ਹੁਣ ਸ਼ਹਿਰ ਜਿਹੜਾ ਇੰਨਾ ਵੱਡਾ ਵਸ ਗਿਆ ਤੇ ਲੋਕਾਂ ਨੂੰ ਜਿਹੜੀਆਂ ਜ਼ਰੂਰੀ ਸਹੂਲਤਾਂ ਨੇ ਉਹ ਮੁਹੱਈਆ ਹੋਣੀਆਂ ਬੜੀਆਂ ਜ਼ਰੂਰੀ ਹੈ। ਚਲੋ ਉਹਦਾ ਵੀ ਕੋਈ ਨਾ ਕੋਈ ਹੱਲ ਕਾਨੂੰਨ ਦੇ ਖੇਤਰ ਦੇ ਅੰਦਰ ਰਹਿ ਕੇ ਕੋਈ ਇਹੋ ਜਿਹਾ ਕੱਢਿਆ ਜਾਏਗਾ ਜਿਹਦੇ ਨਾਲ ਇਹ ਹੈ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ ਤੇ ਉਹਨਾਂ ਨੂੰ ਸਹੂਲਤ ਮਿਲ ਸਕੇ।
ਤੁਸੀਂ ਨਗਰ ਕੌਂਸਲ ਹੁਣ ਸਾਂਭੀ ਆ ਜੀ, ਤੁਹਾਡੇ ਤੁਹਾਡੇ ਮੋਢਿਆਂ ਤੇ ਹੁਣ ਬਹੁਤ ਤਕੜੀ ਜ਼ਿੰਮੇਵਾਰੀ ਪਈ ਆ। ਹੁਣ ਅੱਗੇ ਬਰਸਾਤ ਦਾ ਸੀਜ਼ਨ ਆਉਣ ਵਾਲਾ, ਦੇਖਿਆ ਕਿ ਜ਼ਿਆਦਾਤਰ ਜਿਹੜੇ ਹੈਗੇ ਬਰਸਾਤੀ ਨਾਲੇ ਲੋਕਾਂ ਨੇ ਕਬਜ਼ਾ ਕਰ ਲਿਆ, ਇਹਨਾਂ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਹੜ੍ਹ ਦੀ ਕੰਡੀਸ਼ਨ ਜਿਹੜੀ ਹੈਗੀ ਡੁੱਬਣ ਦਾ ਖਤਰਾ ਹੈਗਾ। ਕੀ ਤੁਸੀਂ ਇਸ ਬਾਰੇ?
ਅਸੀਂ ਇਹਦੇ ਰਿਲੇਟਡ ਜਿਹੜਾ ਹੈਗਾ ਪਹਿਲਾਂ ਬੜੇ ਸੰਜੀਦਾ ਤੇ ਅਸੀਂ ਇੱਕ ਬਰਸਾਤਾਂ ਤੋਂ ਪਹਿਲਾਂ, ਜਿਵੇਂ ਹੁਣ ਅੱਗੇ ਬਰਸਾਤਾਂ ਦਾ ਸਮਾਂ ਆਉਣਾ ਹੈ, ਅਸੀਂ ਉਹਦੇ ਵਿੱਚ ਕਰ ਰਹੇ ਹਾਂ ਵੀ ਜਿਹੜੀਆਂ ਡਰੇਨਸ ਨੇ ਸ਼ਹਿਰ ਦੇ ਵਿੱਚ ਜਾਂ ਜਿਹੜੀਆਂ ਸਟੋਮ ਵਾਟਰ ਦੀਆਂ ਨੇ ਜਾਂ ਦੂਜੀਆਂ ਵੀ ਨੇ, ਵੀ ਉਹਨਾਂ ਦੀ ਇੱਕ ਜਿਹੜੀ ਕਲੀਨਿੰਗ ਹੈ ਉਹਦੀ ਅਸੀਂ ਇੱਕ ਤੁਸੀਂ ਇਹ ਕਹਿ ਸਕਦੇ ਹੋ ਵੀ ਇੱਕ ਸਪਰੀ ਚਲਾਉਣ ਲੱਗੇ ਹਾਂ, ਤਾਂ ਕਿ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਸੱਠ ਪੈਸੇ ਪੰਜਾਹ ਪੈਸੇ ਜਿਹੜਾ ਉਸ ਗੱਲ ਤੋਂ ਸ਼ਹਿਰ ਦੇ ਲੋਕਾਂ ਨੂੰ ਨਿਜਾਤ ਮਿਲ ਸਕੇ। ਜਿਵੇਂ ਬਲਟਾਣੇ ਏਰੀਆ ਸ਼ਹਿਰ ਦੇ ਵਿੱਚ ਇੱਕ ਨੀਵਾਂ ਏਰੀਆ, ਉੱਥੇ ਇਸ ਗੱਲ ਦੀ ਬਹੁਤ ਦਿੱਕਤ ਆਉਂਦੀ ਸੀ, ਜਿਹਦੇ ਕਰਕੇ ਅਸੀਂ ਉਹ ਜਿਹੜਾ ਡਰੇਨ ਵਾਲਾ ਕੰਮ ਹੈ ਉਹ ਵੀ ਸ਼ੁਰੂ ਕਰਵਾਇਆ। ਸਾਡੀ ਕੋਸ਼ਿਸ਼ ਹੈ ਵੀ ਉਹਨੂੰ ਵੀ ਅੱਗੇ ਲੈ ਕੇ ਜਲਦੀ ਕੰਪਲੀਟ ਕਰੀਏ, ਕਿਉਂਕਿ ਜ਼ਿਆਦਾ ਪਾਣੀ ਜਿਹੜਾ ਉੱਧਰਲੇ ਪਾਸਿਓਂ ਸ਼ਹਿਰ ਦੇ ਵਿੱਚ ਆਉਂਦਾ ਹੈ ਉਹ ਨੀਵਾਂ ਹੈ, ਉੱਥੇ ਆ ਕੇ ਇਕੱਠਾ ਹੁੰਦਾ ਤੇ ਉੱਥੋਂ ਅੱਗੇ ਉਸ ਚੀਜ਼ ਦੀ ਨਿਕਾਸੀ ਕੋਈ ਨਹੀਂ ਸੀ। ਸੋ ਅਸੀਂ ਕਈ ਤਰ੍ਹਾਂ ਦੀਆਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਲੈ ਕੇ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਿਉਂਕਿ ਸਮਾਂ ਸਾਡੇ ਕੋਲੇ ਉਹਦੇ ਤੋਂ ਪਹਿਲਾਂ ਬੜਾ ਥੋੜ੍ਹਾ ਹੈ, ਵੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਅਸੀਂ ਉਹਦਾ ਲਾਭ ਦੇ ਸਕਦੇ ਹਾਂ ਉਨਾ ਅਸੀਂ ਦੇਵਾਂਗੇ, ਤੇ ਉਦੋਂ ਵੀ ਜੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਬਿਲਕੁਲ ਤਤਪਰ ਹੋਵਾਂਗੇ ਵੀ ਜਿਵੇਂ ਜਿਸ ਤਰ੍ਹਾਂ ਦਾ ਵੀ ਐਕਸ਼ਨ ਲੈਣ ਦੀ ਲੋੜ ਹੋਏਗੀ ਅਸੀਂ ਉਹ ਮੌਕੇ ਤੇ ਵੀ ਲਵਾਂਗੇ।
ਕਾਫੀ ਜਿਹੜੇ ਹੈਗੇ ਆ ਤੁਸੀਂ ਲਾ ਲਓ ਕਿ ਜਿਹੜੇ ਕੁਦਰਤੀ ਵਹਾਅ ਲਾ ਲਓ, ਚੋਅ ਲਾ ਲਓ, ਕਾਫੀ ਹੱਦ ਤੱਕ ਤੁਸੀਂ ਨੱਬੇ ਪਰਸੈਂਟ ਵੀ ਕਿਹਾ ਜਾ ਸਕਦਾ ਕਬਜ਼ੇ ਹੋ ਚੁੱਕੇ ਆ।
ਪੁਰਾਣੇ ਸਮੇਂ ਦੇ ਵਿੱਚ ਇਹ ਚੀਜ਼ ਜਿਹੜੀ ਹੈ ਬੜੀ ਅਸੀਂ ਦੇਖ ਕੇ ਸਾਹਮਣੇ ਆਈ ਹੈ। ਹੁਣ ਕਈ ਥਾਵਾਂ ਦੇ ਉੱਤੇ ਜਿਵੇਂ ਛੱਤ ਦੇ ਵਿੱਚ ਵੀ ਹੈ, ਉੱਥੇ ਵੀ ਅਸੀਂ ਉਹਨੂੰ ਹੁਣ ਲੈ ਕੇ ਆਂਦਾ ਵੀ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬਿਲਕੁਲ ਉਹ ਬਹੁਤ ਵੱਡਾ ਪਿੰਡ ਦੇ ਵਿੱਚ ਜਿਹੜਾ ਹੈਗਾ ਪਿੱਛੋਂ ਡਰੇਨ ਆ, ਉਹ ਨਾਲਾ ਹੈ, ਤੇ ਉਹਨੂੰ ਹੁਣ ਅਸੀਂ ਪਾਇਆ ਉਹਦਾ ਸ਼ੁਰੂ ਕਰਾਵਾਂਗੇ, ਬੜਾ ਲੰਮਾ ਹੈ ਉਹ, ਤਾਂ ਕਿ ਕਈ ਥਾਵਾਂ ਤੇ ਇਹ ਤਾਂ ਇੱਕ ਛੋਟਾ ਜਿਹਾ ਉਦਾਹਰਣ ਹੈ ਭਈ ਇਹਨੂੰ ਦੇਖ ਕੇ ਅਸੀਂ ਕਰ ਸਕੀਏ, ਕਿਉਂਕਿ ਸਾਡੇ ਸਾਹਮਣੇ ਵੀ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਚੁਣੌਤੀਆਂ ਨੇ ਤੇ ਅਸੀਂ ਇਸ ਗੱਲ ਦੇ ਵਚਨਬੱਧ ਹੈ, ਕਿਉਂਕਿ ਲੋਕਾਂ ਨੂੰ ਅਸੀਂ ਵਾਅਦਾ ਕੀਤਾ ਤੇ ਉਹ ਜਿਹੜੇ ਕੰਮ ਨੇ ਅਸੀਂ ਕਰਕੇ ਉਹਨਾਂ ਨੂੰ ਸਪੁਰਦ ਕਰਨੇ।
ਇੱਕ ਢਿੱਲੋਂ ਸਾਹਿਬ, ਆਪਾਂ ਇਹ ਦੇ ਵਿੱਚ ਕਿਤੇ ਨਾ ਕਿਤੇ ਦੋ ਚਾਰ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ, ਕੀ ਤੁਹਾਡੀ ਨੌਲੇਜ ਹੈ ਇਸ ਗੱਲ ਬਾਰੇ?
ਨਹੀਂ, ਮੈਨੂੰ ਮੇਰੇ ਧਿਆਨ ਦੇ ਵਿੱਚ ਨਹੀਂ ਸੀ, ਅੱਜ ਹੀ ਮੇਰੇ ਕੋਲੇ ਸਵੇਰੇ ਇਹ ਗੱਲ ਮੇਰੇ ਸਾਹਮਣੇ ਆਈ ਹੈ ਤੇ ਮੈਂ ਅੱਜ ਤਾਂ ਹੀ ਜ਼ੀਰਕਪੁਰ ਵੀ ਗਿਆ ਸੀਗਾ ਤਾਂ ਕਿ ਮੈਂ ਪਤਾ ਕਰਾਂ। ਸੋ ਮੈਂ ਸਵੇਰੇ ਦਫ਼ਤਰ ਦੇ ਵਿੱਚ ਈਓ ਸਾਹਿਬ ਨੂੰ ਤੇ ਜਿੰਨੇ ਅਧਿਕਾਰੀ ਆ ਉਹਨਾਂ ਨੂੰ ਮੈਂ ਕਿਹਾ ਵੀ ਇਹ ਜਿਹੜੀ ਚੀਜ਼ ਹੈ ਇਹਨੂੰ ਚੈੱਕ ਕਰੀਏ ਵੀ ਜੋ ਇਹਦੇ ਕਾਗਜ਼ ਪੱਤਰ ਹੈ ਜਾਂ ਨਹੀਂ ਹੈ, ਜੇ ਨਹੀਂ ਹੈ ਤਾਂ ਜੋ ਉਹਦੇ ਤੇ ਬਣਦੀ ਕਾਰਵਾਈ ਹੈ ਉਹ ਅਸੀਂ ਲੈ ਕੇ ਉਹਨੂੰ ਅੱਗੇ ਵਧਾਂਗੇ।
ਈਓ ਸਾਹਿਬ ਨਾਲ ਸਾਡੀ ਵੀ ਦੋ ਚਾਰ ਵਾਰੀ ਗੱਲ ਹੋਈ, ਉਹ ਇਹੋ ਗੱਲ ਕਹਿੰਦੇ ਮੈਂ ਸਾਰਾ ਸ਼ਹਿਰ ਘੁੰਮ ਨਹੀਂ ਸਕਦਾ, ਮੈਂ ਨਹੀਂ ਘੁੰਮ ਸਕਦਾ ਸਾਰਾ ਸ਼ਹਿਰ। ਉਹ ਆਪਣੀ ਜ਼ਿੰਮੇਵਾਰੀ ਤੋਂ ਕਿਤੇ ਨਾ ਕਿਤੇ ਭੱਜਦੇ ਨਜ਼ਰ ਜ਼ਰੂਰ ਆਏ ਸਾਨੂੰ।
ਚਲੋ ਇਸ ਗੱਲ ਤੇ ਅਸੀਂ ਜ਼ਿੰਮੇਵਾਰ ਹੈ, ਅਸੀਂ ਉੱਥੇ ਬੈਠੇ ਹਾਂ, ਅਸੀਂ ਲੋਕਾਂ ਦੇ ਵਿੱਚ ਜਾਣਾ ਵੀ ਹੈ। ਸੋ ਅਸੀਂ ਉਹ ਚੀਜ਼ ਨੂੰ ਮੈਂ ਬਿਲਕੁਲ ਜਿਵੇਂ ਮੇਰੇ ਧਿਆਨ ਆਈ ਹੈ ਤੇ ਮੈਂ ਉਹਨੂੰ ਦੇਖ ਕੇ ਕੱਲ੍ਹ ਨੂੰ ਬਿਲਕੁਲ ਜਿਹੜੀ ਹੈ ਕਰਕੇ ਸਾਰੇ ਅਫਸਰਾਂ ਦੇ ਨਾਲ ਗੱਲ, ਜੇ ਮੌਕਾ ਦੇਖਣ ਦੀ ਲੋੜ ਪਈ ਉਹ ਵੀ ਦੇਖਾਂਗੇ ਵੀ ਜੇ ਕੋਈ ਕਲੋਨੀ ਇਹੋ ਜਿਹੀ ਕੱਟੀ ਜਾ ਰਹੀ ਹੈ ਤਾਂ ਉਹਦੇ ਕੋਈ ਜਿਹੜੀ ਕਾਗਜ਼ੀ ਕਾਰਵਾਈ ਹੈ ਜਾਂ ਕੋਈ ਅਪਰੂਵਲ ਉਹਦੀ ਕੋਈ ਅੱਗੇ ਵਧਾਈ ਗਈ ਹੈ, ਨਹੀਂ ਵਧਾਈ ਗਈ ਹੈ, ਹਰ ਇੱਕ ਚੀਜ਼ ਨੂੰ ਅਸੀਂ ਦੇਖ ਕੇ ਜੇ ਕੋਈ ਨਹੀਂ ਹੋਇਆ ਤਾਂ ਬਣਦੀ ਕਾਰਵਾਈ ਉਹਨੂੰ ਲੈ ਕੇ ਅੱਗੇ ਵਧਾਵਾਂਗੇ।
ਯਾਨੀ ਕੁੱਲ ਮਿਲਾ ਕੇ ਜੇ ਨਜਾਇਜ਼ ਹੋਈ ਤਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇ।
ਬਿਲਕੁਲ ਹੋਏਗੀ।
ਚਲੋ, ਇਹ ਸਨ ਸਾਡੇ ਨਾਲ ਢਿੱਲੋਂ ਸਾਹਿਬ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਔਰ ਪਰਮਾਤਮਾ ਕਰੇ ਕਿ ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ।